ਮਿੰਟੂ ਜੀ, ਰਾਫੇਲ ਤੇ ਨਾ ਪਹਿਲਾਂ ਵੀ ਬੜਾ ਮਸਲਾ ਪੈਂਦਾ ਰਿਹਾ, ਰੌਲਾ ਵੀ ਪੈਂਦਾ ਰਿਹਾ, ਪਰ ਇੱਕ ਇੱਧਰ ਵੀ ਥੋੜ੍ਹੀ ਜਿਹੀ ਖਬਰ ਇਹ ਆ ਰਹੀ ਹੈ ਕਿ ਭਈ ਰਾਫੇਲ ਦੇ ਜਿਹੜੇ ਪਾਰਟਸ ਨੇ, ਰਾਫੇਲ ਦੀ ਜਿਹੜੀ ਬਾਡੀ ਹੈ, ਉਹ ਵੀ ਇੰਡੀਆ ਦੇ ਵਿੱਚ ਬਣਿਆ ਕਰਨੀ ਹੈ ਹੁਣ। ਡਿਸੋਲਟ ਐਵੀਏਸ਼ਨ ਤੇ ਟਾਟਾ ਐਡਵਾਂਸਡ, ਇਹਨਾਂ ਨੇ ਰਲ ਮਿਲ ਕੇ ਕੋਈ ਭਾਈਵਾਲੀ ਹੋਈ ਹੈ ਇਹਨਾਂ ਦੇ ਵਿੱਚ, ਤਾਂ ਹੁਣ ਰਾਫੇਲ ਵਾਲਾ ਕੰਮ ਵੀ ਇੱਥੇ ਹੋਣਾ?
ਨਹੀਂ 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 ਨਹੀਂ, ਦੇਖੋ, ਰਫੇਲ ਦਾ ਮੁੱਦਾ ਬਹੁਤ ਲੰਬਾ ਹੈ।
ਹੂੰ।
ਇਹਨੂੰ ਆਪਾਂ ਸ਼ਾਰਟਕਟ 'ਚ ਸਮੇਟੀਏ ਤੇ ਤਦ ਵੀ 5-7 ਮਿੰਟ ਚਾਹੀਦੇ ਹੁੰਦੇ ਆ, ਕਿਉਂਕਿ ਰਫੇਲ ਕੋਈ ਅੱਜ ਦਾ ਥੋੜੀ ਚਲੀ ਜਾਂਦਾ ਹੈ।
ਜੀ ਜੀ। ਹੂੰ।
ਰਫੇਲ ਤਾਂ ਮਨਮੋਹਨ ਸਿੰਘ ਸਰਕਾਰ ਤੋਂ ਵੀ ਪਹਿਲਾਂ ਦਾ ਹੈ।
ਪਹਿਲਾਂ ਦਾ, ਬਿਲਕੁਲ।
ਤਾਂ ਗੱਲ ਇਹੋ ਆ ਕਿ ਜਿਹੜਾ ਹੁਣ ਇਹਨਾਂ ਨੇ ਕਿਹਾ, ਉਹ ਉਤਲਾ ਹਿੱਸਾ ਜਿਹੜਾ ਬਾਡੀ ਵਾਲਾ ਹੈ, ਉਹ ਉਹਨਾਂ ਨੇ ਕਿਹਾ ਕਿ ਇੱਥੇ ਤਿਆਰ ਕਰ ਦਿਆ ਕਰਾਂਗੇ ਹੈਦਰਾਬਾਦ ਦੇ ਵਿੱਚ, ਟਾਟਾ ਵਾਲੇ ਹੈਗੇ ਆ।
ਹੂੰ। ਜੀ।
ਟਾਟਾ ਦਾ ਹੀ ਇੱਕ ਗਾਂਹ ਗਰੁੱਪ ਹੈ ਇਹਨਾਂ ਦਾ ਆਪਣਾ, ਕੰਪਨੀ ਆ, ਉਹਨੂੰ ਇਹ ਠੇਕਾ ਦੇ ਦਿੱਤਾ ਗਿਆ।
ਹੂੰ।
ਇਹਦਾ ਮਤਲਬ ਹੈ ਕਿ ਅੰਬਾਨੀ ਜਿਹਨੂੰ ਇਹਨਾਂ ਨੇ ਬੇਲ ਆਊਟ ਕੀਤਾ ਸੀਗਾ, ਉਹਨੂੰ ਆਊਟ ਕਰਤਾ, ਉਹਦੀ ਜਗ੍ਹਾ ਟਾਟਾ ਆ ਗਿਆ।
ਹੂੰ। ਟਾਟਾ ਆ ਗਿਆ ਜੀ।
ਪਰ ਇੱਕ ਰੌਲਾ ਜਿਹੜਾ ਪੈਂਦਾ ਸੀਗਾ ਕਿ ਸੋਰਸ ਕੋਡ ਉਹਨਾਂ ਨੇ ਨਹੀਂ ਦਿੱਤਾ। ਸੋਰਸ ਕੋਡ ਤੋਂ ਬਾਅਦ ਇਹ ਪਤਾ ਲੱਗਾ ਕਿ ਰਾਫੇਲ ਦੀ ਡੀਲ ਜਿਹੜੀ ਹੈ ਉਹ ਰੱਦ ਕਰਨ ਦੀ ਕਿਤੇ ਨਾ ਕਿਤੇ ਇੰਡੀਆ ਨੇ ਸੋਚੀ ਆ ਗੱਲ।
ਹੂੰ।
ਉਸ ਤੋਂ ਬਾਅਦ ਆ ਖਬਰ ਆ ਜਾਂਦੀ ਹੈ। ਇਹਨੂੰ ਸੰਖੇਪ ਇੱਦਾਂ ਮੰਨ ਲਓ ਕਿ ਰੌਲਾ ਪਿਆ ਸੀਗਾ ਨਾ ਕਿ ਜਦੋਂ ਲੜਾਈ ਛਿੜੀ ਤੇ ਉਸ ਲੜਾਈ ਦੇ ਦੌਰਾਨ ਇਹਨਾਂ ਨੂੰ ਉਹਨਾਂ ਨੇ ਕੁਝ ਦਿੱਤਾ ਹੀ ਨਹੀਂ ਹੈ, ਮਤਲਬ ਕਿ ਸੋਰਸ ਕੋਡ, ਉਹ ਕਹਿੰਦੇ ਕਿ ਆਪਣੀ ਡੀਲ ਹੀ ਨਹੀਂ ਹੋਈ ਸੋਰਸ ਕੋਡ ਦੀ।
ਜੀ। ਹੂੰ। ਜੀ।
ਤਾਂ ਮਤਲਬ ਕਿ ਕੁੱਲ ਮਿਲਾ ਕੇ ਇਸ ਤਰ੍ਹਾਂ ਦੀ ਜਿਹੜੀ ਇਹ ਸਾਰੀ ਤਸਵੀਰ ਬਣੀ ਹੈ, ਤਾਂ ਉਸ ਤਸਵੀਰ ਦੇ ਵਿੱਚੋਂ ਇਹ ਖਬਰ ਆ ਜਾਣੀ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸੰਕੇਤ ਹੈ ਜਾਂ ਇਸ ਗੱਲ ਦਾ ਪ੍ਰਮਾਣ ਵੀ ਕਿਹਾ ਜਾ ਸਕਦਾ ਹੈ ਕਿ ਭਾਈ ਇਹਨਾਂ ਨੇ ਕੁਝ ਨਾ ਕੁਝ ਉਹਨਾਂ ਤੋਂ ਮਨਵਾ ਲਿਆ।
ਹੂੰ।
ਪਰ ਜਿਹੜੀ ਟੈਕਨੋਲੋਜੀ ਟਰਾਂਸਫਰ ਦੀ ਗੱਲ ਹੈ ਨਾ, ਉਹ ਨਹੀਂ ਹੈ।
ਹੂੰ। ਜੀ, ਬਿਲਕੁਲ, ਮੇਨ ਜਿਹੜਾ ਕਹਿ ਲਓ ਕਿ ਉਹਦਾ ਵਿਚਲਾ ਹਿੱਸਾ ਤੇ ਉਹ ਤੇ ਬਾਕੀ ਹੈ।
ਇਹ ਤਾਂ ਆਹੋ, ਇਹ ਤੇ ਇਦਾਂ ਹੀ ਆ ਕਿ ਹੁਣ ਜਿੱਦਾਂ ਮੰਨ ਲਓ ਕਿ ਟਰੱਕ ਵਾਲੀ ਜਿਵੇਂ ਚੈਸੀ ਜਾਂ ਇੰਜਣ, ਉਹਨਾਂ ਨੇ ਆਖਿਆ ਕਿ ਉਹ ਅਸੀਂ ਆ, ਠੀਕ ਹੈ, ਉਤਲੀ ਉਹ ਬਾਡੀ ਜਿਵੇਂ ਭਦੌੜੋਂ ਲਵਾਈ ਦੀ ਆ ਵੀ ਉਹ ਤੁਸੀਂ ਲਾ ਲਿਆ ਕਰੋ, ਉਹ ਘਰੇ ਲਾ ਲਿਆ ਕਰੋ, ਬਸ ਆਹੀ ਆ, ਹੋਰ ਇਹਦੇ 'ਚ ਕੀ ਆ।
ਹੂੰ। ਜੀ। ਹੂੰ। ਉਹ ਤੁਸੀਂ ਲਾ। ਹੂੰ।
ਬਾਕੀ ਜੇ ਕਿਤੇ ਰਫੇਲ ਦਾ ਕਿੱਸਾ ਸੁਣਨਾ ਹੋਇਆ ਤੇ ਮੈਨੂੰ ਦਿਆ ਜੇ ਕਿਤੇ 5-10 ਮਿੰਟ, ਫਿਰ ਤੁਹਾਨੂੰ ਮੈਂ ਕੁੱਤੀ ਕਪਾਹ ਚੋਂ ਕੱਢ ਕੇ ਦਿਆਂਗਾ।
ਜੀ ਜ਼ਰੂਰ ਮਿੰਟੂ ਜੀ, ਮੈਨੂੰ ਲੱਗਦਾ ਕਿ 5-10 ਮਿੰਟ ਵੀ ਥੋੜ੍ਹੇ ਹੋਣਗੇ, ਖੈਰ ਇਹਦੇ ਵਾਸਤੇ ਜ਼ਿਆਦਾ ਟਾਈਮ ਲੱਗ ਜਾਣਾ।
ਹਾਂਜੀ।
ਖੈਰ ਮਿੱਤਰ ਕਹਿ ਰਹੇ ਨੇ, ਬੱਲੀ ਸਾਹਿਬ ਕਹਿੰਦੇ ਕਿ ਪ੍ਰੋਗਰਾਮ ਰਿਕਾਰਡਿੰਗ ਵਾਲਾ ਲੱਗ ਰਿਹਾ। ਬਿਲਕੁਲ ਨਹੀਂ ਬੱਲੀ ਸਾਹਿਬ, ਰਿਕਾਰਡਿੰਗ ਵਾਲਾ ਨਹੀਂ ਲੱਗ ਰਿਹਾ ਜੀ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਕਮੈਂਟ ਵੀ ਆਪਾਂ ਪੜ੍ਹਦੇ ਹਾਂ, ਜੇ ਆਪਾਂ ਕਮੈਂਟ ਨਾ ਪੜ੍ਹੀਏ ਤੇ ਤੁਹਾਨੂੰ ਸ਼ਾਇਦ ਇੱਦਾਂ ਲੱਗਦਾ ਕਿ ਭਾਈ ਇਹ ਰਿਕਾਰਡਿੰਗ ਵਾਲਾ ਪ੍ਰੋਗਰਾਮ ਹੈ। ਲਓ ਜੀ, ਚਰਨਜੀਤ ਸਿੰਘ ਸ਼ੈਲੀ ਜੀ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹੋਰ ਅਰਬਪਤੀਆਂ ਦਾ ਨਾਮ ਆ ਰਿਹਾ ਬਈ, ਕੁਮਾਰ ਮੰਗਲਮ ਤੇ ਬਿਰਲਾ। ਤੇ ਇਹ ਤੇ ਹੁਣ ਬਈ ਤੋਤੇ ਦੀ ਜਾਨ ਉਹਨਾਂ ਦੇ ਕੋਲ ਹੀ ਹੈ, ਸੁਖਬੀਰ ਸੰਧੂ ਜੀ ਕਹਿ ਰਹੇ ਨੇ। ਬਿਲਕੁਲ ਜੀ।